ਗਲੋਬਲ ਪਾਜੀ ਕਿ ਨਹੀਂ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਨੇ ਆ ਉਦੋਂ ਬਾਅਦ ਬਾਬਾ ਜੀ ਪੂਰੀ ਪੂਰੀ ਵਾਲੇ ਸੰਤਾਂ ਨੂੰ ਆਾਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਕਿ ਆਪਣੀ ਗਲੋਬਲ ਸਿੱਖ ਦੇ ਉਦੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਹੁੰਦੇ ਕਿ ਜੰਨੇ ਆ 10 ਟਰੈਕਟਰ ਹੈ ਪੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇਗੇ ਪਰ ਲੋ ਜਿੱਥੇ-ਜਿੱਥੇ ਲੋਡ ਆ ਪਹਿਲਾਂ ਤਾਂ ਇਕੱਲੇ ਮਾਝੇ ਚ ਲੋਡ ਸੀ ਹੁਣ ਫਾਜ਼ਲ ਕੇ ਉਧਰ ਵੀ ਲੋਡ ਪੈ ਗਈ ਆ ਉਧਰ ਵੀ ਬੰਨ ਟੁੱਟ ਗਏ ਸੋ ਅਸੀਂ ਆਪ ਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਉਸ ਹਿਸਾਬ ਨਾਲ ਆਪਦਾ ਚਲ ਨੈਕਸਟ ਸਟੈਪ ਆਈ ਹੈ ਜੀ ਅੱਜ ਅਸੀਂ ਸੇਵਾ ਕਰਕੇ ਜਾਵਾਂਗੇ ਫਿਰ ਲੋਣੇ ਉਹ ਤਾਂ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਆਂ ਆਪਦੇ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ ਸਲੂਟ ਕਰਦੇ ਆਂ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਹਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆਂ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਵੀ ਅਸੀਂ ਪੰਜਾਬ ਦੇ ਬੱਚੇ ਆਂ ਅਸੀਂ ਆਪ ਜੀ ਹੱਕ ਦੀ ਕਮਾਈ ਆ ਮਿਹਨਤਾਂ ਦੀ ਰਾਤਾਂ ਨੂੰ ਜਾਗ ਜਾਗ ਕੇ ਠੀਕ ਹੈ 4 400 ਮੀਟਰ ਕਿਲੋਮੀਟਰ ਸਫ਼ਰ ਕਰਕੇ ਠੀਕ ਆ ਗਾ ਗਾ ਕੇ ਐਕਟਿੰਗ ਕਰ ਕਰਕੇ ਆਉਦੀ ਹੱਕ ਦੀ ਕਮਾਈ ਐ ਐ ਕਿਵੇਂ ਕਿਸੇ ਨੂੰ ਹਨਾ ਐਨੇ ਤਾਂ ਬਾਜੀ ਅਸੀਂ ਵੀ ਜੱਟ ਦੀ ਨਹੀਂ ਦਾਣਿਆ ਅਸੀਂ ਕਿ ਕਿਸੇ ਤੋਂ ਮਾਇਆ ਦਬਣ ਵਾਲੇ ਨਹੀਂ ਹੈਗੇ ਠੀਕ ਆ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ 'ਚ ਬੜੇ ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਅਤ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਆ ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜENNIK ਸਾਨੂੰ ਨਾਲ ਲਿਆ ਸਮਝਿਆ ਉਸ ਹਿਸਾਬ ਨਾਲ ਅਸੀਂ ਭਾਈ ਜੀ ਦੀ ਸੇਵਾ ਕਰਦੇ ਸੇਵਾ ਜਨਕਾਰ ਕੰਮ ਪਾਈਆਂ ਜਾਂਦੀਆਂ ਜੀ ਭਾਈ ਜੀ ਕੋਈ ਰਿਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾਂ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਠੀਕ ਹੈ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਹੈ ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ ਸਾਨੂੰ ਕਿਸੇ ਰਿਕਾਵਟ ਦਾ ਕੋਈ ਫਰਕ ਨਹੀਂ ਪੈਂਦਾ ਪੰਜਾਬ ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਾ ਪੰਜਾਬ ਨੂੰ ਜਿਵੇਂ ਅਸੀਂ ਮਦਦ ਕਰ ਰਹੇ ਹਾਂ ਪੰਜਾਬ ਨੂੰ ਸਾਡੀ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪਣਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਗਾਦੇ ਕਹਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਠੀਕਾ ਪੰਜਾਬ ਕਿਸੇ ਤੋਂ ਨਾ ਕਦੇ ਡੋਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆਪਣੇ ਦਰਬਾਰ ਸਾਹਿਬ ੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਹੈ ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਨਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਭਾਇਆ ਸੋ ਜਿਹੜੇ ਛੋਟੇ ਜ਼ਿੰਮੇਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਮੇਰੇ ਐਸਾ ਵੱਡੇ ਭਰਾ ਨੇ ਉਹ ਮਾਫ਼ ਕੀਤਾ ਜੀ